ਦੇ ਉੱਚ ਅਧਿਕਾਰੀ ਪ੍ਰਧਾਨ ਜੀ ਦੇ ਨਾਲ ਗੱਲਬਾਤ ਕਰਦੇ ਰਹੇ ਨੇ ਕਿ ਹੋ ਸਕਦਾ ਆਪਾਂ ਕੱਲ ਨੂੰ ਕੇਂਦਰ ਸਰਕਾਰ ਦੇ ਨਾਲ ਸੋਣੀ ਮੀਟਿੰਗ ਕਰਵਾ ਦਈਏ ਪਰ ਅਸੀਂ ਸਾਫ਼ ਕਰਦੇ ਆ ਨਾ ਮੀਟਿੰਗ ਤੋਂ ਭੱਜਿਆ ਨਾ ਕੱਲ ਭੱਜਿਆ ਸਾਨੂੰ ਪਤਾ ਕਿ ਮਸਲਾ ਬੈਠ ਕੇ ਆਲੂਣਾ ਹੈ ਪਰ ਉਸ ਟੇਬਲ ਤੇ ਲਿਆਉਣ ਲਈ ਕਰਨਾ ਕੀ ਪੈਣਾ ਸਾਨੂੰ ਇਹ ਵੀ ਪਤਾ ਟੇਬਲ ਤੇ ਸੌਖੇ ਨਹੀਂ ਆਉਣਾ ਸਾਡੀਆਂ ਇਹਨਾਂ ਅਫਸਰਾਂ ਦੇ ਲੱਤਾਂ ਵਾਂਹ ਤੋੜਨੀਆਂ ਕਰਨੇ ਆ ਹਮਲੇ ਸਾਡੇ ਤੇ ਕਿਉਂਕਿ ਹਮਲ ਦੇ ਵਿੱਚ ਦੇਖਿਆ ਸੀ ਇਹ ਪਾਣੀ ਦੀ ਹਵਾ ਨਹੀਂ ਕਿਵੇਂ ਉੱਤੋਂ ਤੁਸੀਂ ਕਹੀ ਜਾਂਦੇ ਹੋ ਪਰ ਅਸੀਂ ਇਹ ਵੀ ਨਹੀਂ ਕਹਿ ਰਹੇ ਸੀ ਇਹਨਾਂ ਨੂੰ ਬਹਾਨਾ ਵੀ ਨਹੀਂ ਦੇਣਾ ਕਿ ਅਫਸਰ ਸਾਹਿਬਾਨ ਆਏ ਨੇ ਕਿ ਅਸੀਂ ਹਰ ਜਗ੍ਹਾ ਪੁੱਛਣਾ ਪ੍ਰਧਾਨ ਜੀ ਦਾ ਤੁਸੀਂ ਮਿਲ ਨਹੀਂ ਦਿੱਤਾ ਅੱਜ ਇੱਥੇ ਆਆਂ ਨੂੰ ਸਤਿਕਾਰਯੋਗ ਨੇ ਜੀ ਆਇਆਂ ਨੂੰ ਪਰ ਪੋਟਾ ਤੋਂ ਨੂੰ ਸਾਰੀਆਂ ਸਾਡੀਆਂ মিডিਆ ਰਾਈ ਆ ਹੀ ਰਹੀਆਂ ਨੇ ਹੁਣ ਪ੍ਰਧਾਨ ਜੀ ਦਾ ਖਿਆਲ ਕਰਨਾ ਛੱਡ ਦਿਓ ਪੂਰੇ ਦੇਸ਼ ਦੇ ਕਿਸਾਨਾਂ ਦੀ ਜਿਹੜੀ ਲੱਖਾਂ ਚ ਗਿਣਤੀ ਆ ਖੁਦ ਕਥੀ ਕੀਤੀ ਆ ਉਹ ਸਰਕਾਰਾਂ ਨੇ ਕੀ ਕੀਤਾ ਜਿਹੜੇ ਜਾਦ ਦੇ ਵਿੱਚ ਫਸੇ ਹੋયા ਕਰਦੇ ਤੋਂ ਨਿਕਲਣ ਨੂੰ ਰਾਹ ਨਹੀਂ ਦਿਨਾ ਜ਼ਮੀਨਾਂ ਜਾ ਰਹੀਆਂ ਨੇ ਔਰ ਅਨਿਵਾਨੀਰ ਜਿੱਥੇ ਆ ਰਹੇ ਨੇ ਉਹਦਾ ਫਿਕਰ ਕਰਨ ਦੀ ਲੋੜ ਹੈ ਐਵੇਂ ਨਹੀਂ ਬੈਠੇ ਪ੍ਰਧਾਨ ਜੀ ਸਾਰੇ ਰਾਸਤੇ ਕਰਤੇ ਸੀ 13 ਫਰਵਰੀ ਤੋਂ ਪਹਿਲਾਂ ਦੋਨੇ ਸਰਕਾਰਾਂ ਨੂੰ ਮੰਗ ਪੱਤਰ ਦੇਤੇ ਸਰਕਾਰਾਂ ਨੂੰ ਕਹਿੰਦਾ ਅਧੂਰੀਆਂ ਮੰਗਾਂ ਪਈਆਂ ਨੇ ਲਾਗੂ ਕਰਵਾਉਣੀਆਂ ਨੇ ਦੋਨੇ ਫੋਰਮਾਂ ਨੇ ਸਾਰੇ ਭਾਰ ਦੇ ਵਿੱਚ ਵੱਡੀਆਂ ਕਾਨਫਰੰਸਾਂ ਕਰਤੀਆਂ ਰੋਡ ਰੋਕ ਤੇ ਰੇਲਾਂ ਰੋਕਤੀਆਂ ਇਹਨਾਂ ਅਧਿਕਾਰੀਆਂ ਦੇ ਗੱਲਬਾਤ ਮੀਟਿੰਗਾਂ 'ਚ ਬੈਠ ਗਏ ਭਾਜਪਾ ਦੇ ਘਰਾਓ ਕਰਤੇ ਮੁੱਖ ਮੰਤਰੀ ਨੇ ਵੀ ਆਪ ਦਾ ਜੋਗ ਦਾ ਨੋਟ ਪਾ ਲਿਆ ਕਿ 26 ਤਰੀਕ ਨੂੰ ਪ੍ਰਧਾਨ ਜੀ ਨੂੰ ਇੱਥੋਂ ਤੱਕ ਕੇ ਮੂਹ ਦੇ ਖਾਣੇ ਪਈਆ ਬਾਸ ਮੁੰਡਾ ਲਾ ਪਿਆ ਅਸੀਂ ਕੋਈ ਰਸਤਾ ਇਹਨਾਂ ਨੂੰ ਛੱਡਿਆ ਨਹੀਂ ਕਿ ਤੁਸੀਂ ਸਾਡੇ ਨਾਲ ਗੱਲਬਾਤ ਕਰ ਲਈ ਆਹ ਕਦਮ ਚੁੱਕਣ ਤੋਂ ਪਹਿਲਾਂ ਆਹ ਗੱਲ ਕਰ ਲੈਂਦੇ ਪ੍ਰਭੂ ਸਿਰੇ ਸਾਰੀਆਂ ਕਾਰਵਾਈਆਂ ਕਰਨ ਤੋਂ ਬਾਅਦ ਖੀਰ ਉਸ ਪੜਾ ਤੇ ਉਤਰਿਆ ਕਿ ਲੋਕਾਂ ਨੂੰ ਇਹਦਾ ਲੱਗੇ ਕਿ ਤੁਸੀਂ ਤਾਂ ਕਹਿੰਦੇ ਸੀ ਸ਼ਾਂਤਮਈ ਮੋਰਚਾ ਚਲਾਵਾਂਗੇ ਆਦਮੀ ਕਹਿੰਦੇ ਆ ਕਿ ਮੋਰਚਾ ਜਿੱਤਣ ਲਈ ਐਸ ਪੜਾਅ ਤੋਂ ਹੋਰ ਕੋਈ ਸ਼ਾਂਤਮਈ ਪ੍ਰੋਗਰਾਮ ਹੋਵੇ ਅਫਸਰਾਂ ਨੂੰ ਬੇਨਤੀ ਆ ਜਰੂਰ ਦੱਸਣ ਕਰਾਂਗੇ ਉਹ ਵੀ ਸਿਰੇ ਦਾ ਐਕਸ਼ਨ ਹੈ ਸਿਰੇ ਦਾ ਐਕਸ਼ਨ ਹੈ ਨਾ ਕਿਸੇ ਨੂੰ ਰੋਡ 'ਚ ਦਿੱਕਤ ਆ ਨਾ ਕਿਸੇ ਦਾ ਘਰਾਓ ਕੀਤਾ ਆਪ ਦੀ ਜਾਨ ਦਾਤੇ ਲਈ ਆ ਪਰ ਅਫਸਰਾਂ ਨੂੰ ਇੰਨੀ ਵੀ ਬੈਂਤੀ ਐ ਮੰਡੀਕਰਨ ਬੋਰਡ ਜਿਹੜਾ ਚੇਅਰਮੈਨ ਬਣਦਾ ਉਹ ਕਿਸਾਨਾਂ ਦਾ ਆਦਾਰਾ ਕਿਸਾਨਾਂ ਨਾਲ ਸਮਾਨਤਾ ਆ ਜੋ ਚੇਅਰਮੈਨ ਦਾ ਵੀ ਬਿਆਨ ਆ ਜਾਣਾ ਕਿ ਚੀਚੀ ਦੇ ਖੂਨਾਂ ਸੀਧ ਨਹੀਂ ਪਾਇਆ ਜਾਂਦਾ ਚੇਅਰਮੈਨ ਯਾਦ ਰੱਖੀ ਆ ਆਉਣ ਦੇ ਉਹ ਦਿਨ ਦਿਖਾਵਾਂਗੇ ਕਿ ਅਸੀਂ ਚੀਚੀ ਦੇ ਸੀਧ ਦੇਣਾ ਕਿਰ ਸਿਰ ਦੇਣਾ ਤੁਸੀਂ ਯਾਦ ਰਿਓ ਪਰ ਸੋਨੂੰ ਲੋਕਾਂ ਨੇ ਬਾਅਦ ਨਹੀਂ ਲਿਖਣ ਦੇਣਾ ਤਿਆਰ ਕਰਕੇ ਪ੍ਰਾਵੋ ਜਿੰਨੇ ਬੈਠਿਓ ਕੋਈ ਚਿਤਕਲੀ ਕਿਸੇ ਸਰਕਾਰ ਤੋਂ ਮਰਾ ਕੇ ਪਰ ਮਰਾ ਕੇ ਪ੍ਰਧਾਨ ਤੋਂ ਪਹਿਲਾਂ ਅਸਰਾਂ ਨੂੰ ਬੇਹਤਿਆ ਧਿਆਨ ਚ ਰੱਖਿਓ ਉਹ ਇਹ ਗੁੰਜੀ ਦਾ ਖਾਤਮਾ ਉਹ ਜੀ